B B M B ਹਸਪਤਾਲ ਦੇ ਵਿੱਚ ਮਿਲਣਗੀਆਂ ਵੱਡੇ ਸ਼ਹਿਰਾਂ ਵਾਲੀਆਂ ਸਹੂਲਤਾਂ, ਹੁਣ ਨਹੀਂ ਹੋਣਾ ਪਵੇਗਾ ਪੀਜੀਆਈ ਰੈਫਰ।
तो हम चाहते हैं, हमारे पास सारे स्पेशलिटी के डॉक्टर्स अभी मौजूद हैं, हम इसको एक अच्छा मॉडर्नाइज हॉस्पिटल बनाएंगे जिसमें ज़्यादा से ज़्यादा पब्लिक को यहाँ पे सुविधाएं मिल सके और पेशेंट्स को फिर चंडीगढ़ रेफ़र करना मुश्किल कम पड़ जाए।
ਆਉਣ ਵਾਲੇ ਦਿਨਾਂ ਦੇ ਵਿੱਚ ਮਿਲਣਗੀਆਂ B B M B ਹਸਪਤਾਲ ਦੇ ਵਿੱਚ ਹੋਰ ਵੀ ਬਿਹਤਰ ਸੁਵਿਧਾਵਾਂ।
हमारी काफ़ी सारी हॉस्पिटल की रेनोवेशन की बातें उन्होंने मान ली है, तो अब आपको आने वाले दिनों में होपफुली अच्छा हॉस्पिटल देखने को मिलेगा।
ਆਯੁਸ਼ਮਾਨ ਸਕੀਮ ਦੇ ਤਹਿਤ ਵੀ ਹੋਵੇਗਾ B B M B ਹਸਪਤਾਲ ਦੇ ਵਿੱਚ ਹੁਣ ਇਲਾਜ ਤੇ ਉਸ ਤੋਂ ਬਾਅਦ ਖੁੱਲੇਗਾ ਜਨ ਔਸ਼ਧੀ ਕੇਂਦਰ।
देखो, मेंबर आई साहब ने, मेंबर इरिगेशन साहब ने तो जन औषधि खोलने के लिए भी जल्दी से जल्दी हिदायत हिदायत दी है, तो आयुष्मान के बाद हम हॉस्पिटल में एक जन औषधि केंद्र भी खोलेंगे।
ਹਸਪਤਾਲ ਦੇ ਵਿੱਚ ਮੌਜੂਦ ਨੇ ਸਾਰੇ ਮਾਹਿਰ ਡਾਕਟਰ ਅਤੇ ਹੁਣ ਮਿਲੇਗਾ ਪੀਜੀਆਈ ਵਰਗੇ ਹਸਪਤਾਲ ਵਰਗਾ ਇਲਾਜ।
ऑलमोस्ट समस्त स्पेशलिटी के डॉक्टर्स मौजूद हैं और काफ़ी सर्जरीज हो रही है, मेडिसिन का भी काफ़ी काम है, चेस्ट और टीबी के भी डॉक्टर हमारे पास उपलब्ध हैं, पीडियाट्रिशियन भी हैं।
ਪੇਟ ਦੇ ਰਿਗਾਰਡਿੰਗ ਹਰ ਤਰ੍ਹਾਂ ਦੇ ਆਪਰੇਟ ਇਸ ਹਸਪਤਾਲ ਦੇ ਵਿੱਚ ਹੁਣ ਕੀਤੇ ਜਾ ਰਹੇ ਹਨ ਤੇ ਨਿੱਜੀ ਹਸਪਤਾਲਾਂ ਨੂੰ ਪੈ ਗਏ ਨੇ ਹੁਣ ਸੰਦੇ।
B B M B hospital ਦੇ ਵਿੱਚ ਪੇਟ ਦੇ ਰਿਗਾਰਡਿੰਗ ਹਰ ਤਰੀਕੇ ਦੇ ਆਪਰੇਟ ਕੀਤੇ ਜਾਂਦੇ ਹਨ, ਜਿਵੇਂ ਕਿ ਪੇਟ ਦਾ ਕੈਂਸਰ, ਪਿੱਤੇ ਪਿੱਤੇ ਵਿੱਚ ਪੱਥਰੀ, ਖਾਣੇ ਵਾਲੀ ਨਾਲੀ ਵਿੱਚ ਪੱਥਰੀ, ਪੈਂਕਰੀਆਸ, ਆਂਤ ਰੁਕੀ ਹੋਈ, ਆਂਤ ਫਟੀ ਹੋਈ, ਗਦੂਤਾਂ ਦਾ, ਕਿਡਨੀ ਵਿੱਚ ਕੋਈ ਪੱਥਰੀ, ਇਹ ਸਾਰੇ ਕੁੱਲ ਮਿਲਾ ਕੇ ਕੋਈ ਵੀ ਸਰੀਰ ਦਾ ਕੈਂਸਰ ਹੈ, ਸਾਰੇ ਇੱਥੇ ਆਪਰੇਟ ਕੀਤੇ ਜਾਂਦੇ ਹਨ।
ਪੇਟ ਦੀ ਆਂਤ ਫਟ ਜਾਣ ਤੋਂ ਬਾਅਦ ਪੀਜੀਆਈ ਰੈਫਰ ਕਰਨ ਦੀ ਛਵੀ ਨੂੰ ਝੁਠਲਾਉਂਦੇ ਹੋਏ ਡਾਕਟਰ ਸੰਦੀਪ ਨੇ B B M B ਹਸਪਤਾਲ ਦੇ ਵਿੱਚ ਕੀਤਾ ਵੱਡਾ ਆਪਰੇਸ਼ਨ।
ਜਿਸ ਵਿੱਚ ਕਿ ਉਹਨਾਂ ਦੀ ਪੇਟ ਦੀ ਆਂਤ ਜਿਹੜੀ ਹੈ ਉਹ ਫਟ ਗਈ ਸੀਗੀ ਤੇ ਉਹ ਮੇਰੇ ਕੋਲ ਐਮਰਜੈਂਸੀ ਵਿੱਚ ਆਏ ਸਨ। ਅਸੀਂ ਪੇਸ਼ੈਂਟ ਨੂੰ ਪ੍ਰੋਪਰ ਰੀਸਸਿਟੇਟ ਕਰਕੇ ਉਹਨਾਂ ਦਾ ਅਗਲੇ ਦਿਨ ਆਪਰੇਟ ਲਿਆ ਅਤੇ ਉਹਨਾਂ ਦੇ ਪੇਟ ਦੀ ਆਂਤ ਸਾਰੀ ਮੈਂ ਖੁਦ ਰਿਪੇਅਰ ਕੀਤੀ ਅਤੇ ਹੁਣ ਪੇਸ਼ੈਂਟ ਜਿਹੜਾ ਹੈ ਉਹ ਬਿਲਕੁਲ ਸਟੇਬਲ ਹੈ।
B B M B ਹਸਪਤਾਲ ਦੇ ਵਿੱਚ ਹੁਣ ਦੂਰਬੀਨ ਦੇ ਨਾਲ ਵੀ ਆਪਰੇਸ਼ਨ ਕੀਤੇ ਜਾ ਰਹੇ ਹਨ।
ਦੂਰਬੀਨ ਦੇ ਨਾਲ ਸਰ ਪਿੱਤੇ ਦਾ ਆਪਰੇਸ਼ਨ ਕੀਤਾ ਜਾਂਦਾ ਹੈ, ਅਪੈਂਡਿਕਸ ਦਾ ਕੀਤਾ ਜਾਂਦਾ ਹੈ, ਗਦੂਤਾਂ ਦਾ ਕੀਤਾ ਜਾਂਦਾ ਹੈ, ਈਵਨ ਕਿ ਕਿਡਨੀ ਵਿੱਚੋਂ ਪੱਥਰੀ ਵੀ ਇੱਥੇ ਹੀ ਆਪਾਂ ਕੱਢ ਦਿੰਨੇ ਹਾਂ ਸਰ। ਔਰ ਕੋਈ ਜਿੰਨ ਮਤਲਬ ਜੋ ਵੀ ਦੂਰਬੀਨ ਨਾਲ ਆਪਰੇਸ਼ਨ ਪੋਸੀਬਲ ਹੈ, ਉਹ ਇੱਥੇ ਮੈਂ ਆਪ ਕਰ ਦਿੰਦਾ ਹਾਂ ਜੀ।
ਹਸਪਤਾਲ ਦੇ ਵਿੱਚ ਹੋ ਰਹੇ ਇਲਾਜ ਤੋਂ ਬਾਅਦ ਮਰੀਜ਼ਾਂ ਨੂੰ ਵੀ ਕਿਤੇ ਰਾਹਤ ਜ਼ਰੂਰ ਮਿਲੀ ਹੈ।
ਨਰਸ ਵਗੈਰਾ ਵੀ ਠੀਕ ਹੈ, ਸੰਦੀਪ ਸਰ ਵੀ ਦੋਨੋਂ ਮਤਲਬ ਤਿੰਨ ਵਾਰ ਰਾਊਂਡ ਤੇ ਆਉਂਦੇ ਆ, ਦੁਪਹਿਰ ਨੂੰ ਵੀ ਆਉਂਦੇ, ਸਵੇਰੇ ਵੀ ਆਉਂਦੇ ਆ, ਸ਼ਾਮ ਨੂੰ ਵੀ ਆਉਂਦੇ ਆ ਤੇ ਫਿਰ ਦੇਖ ਕੇ ਜਾਂਦੇ ਮਰੀਜ਼। ਡਾਕਟਰ ਸਾਹਿਬ the thank you ਕਹਿ ਰਹੀ ਮੈਂ, ਸਾਰੇ ਕਹਿ ਰਹੇ ਸੀ, ਪੂਰੇ ਪਰਿਵਾਰ ਦੇ ਮੈਂਬਰ ਕਹਿ ਰਹੇ ਆ।
ਗਰੀਬ ਪਰਿਵਾਰਾਂ ਦੇ ਲਈ ਮਸੀਹਾ ਬਣ ਕੇ ਕੰਮ ਕਰ ਰਹੇ ਡਾਕਟਰ ਸੰਦੀਪ ਦਾ ਮਰੀਜ਼ਾਂ ਦੇ ਪਰਿਵਾਰ ਕਰ ਰਹੇ ਨੇ ਧੰਨਵਾਦ।
ਫਿਰ ਇਹ ਇੱਧਰ ਭੇਗਾ ਮੈਨੂੰ, ਫਿਰ ਇਹ ਡਾਕਟਰ ਸਾਹਿਬ ਮੈਨੂੰ ਮਿਲੇ, ਇਹਨਾਂ ਦੇ ਹੱਥ 'ਚ ਕੇਸ ਦਿਆ ਮੈਂ।
फिर यही है, मतलब अब तो हूँ ठीक है, पेट में ही जो सेट लग गया। डॉक्टर साहब तो भगवान के बराबर ही हैं सर। मेरे तो बहुत सारा कुछ अच्छा करिया अपने बल से।
ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਜ਼ਿਆਦਾਤਰ ਸਰਕਾਰੀ ਹਸਪਤਾਲਾਂ ਦੇ ਬਾਰੇ ਲੋਕਾਂ ਦੀ ਛਵੀ ਇਹ ਹੁੰਦੀ ਹੈ ਕਿ ਇਹ ਮਾਤਰ ਰੈਫਰ ਹਸਪਤਾਲ ਹਨ, ਪਰ ਜੇ ਅਸੀਂ B B M B Nangal ਦੀ ਗੱਲ ਕਰੀਏ ਤਾਂ B B M B Nangal ਦਾ ਜੋ ਹਸਪਤਾਲ ਹੈ, ਉਸਨੇ ਛਵੀ ਬਿਲਕੁਲ ਝੁਠਲਾ ਕੇ ਰੱਖ ਦਿੱਤੀ ਹੈ, ਕਿਉਂਕਿ ਪੀਐਮਓ B B M B ਹਸਪਤਾਲ ਮੈਡਮ ਸ਼ਾਲਿਨੀ ਚੌਧਰੀ ਨੇ ਦਾਅਵਾ ਕੀਤਾ ਹੈ ਕਿ ਹੁਣ ਕਿਸੇ ਵੀ ਪੇਸ਼ੈਂਟ ਨੂੰ ਚੰਡੀਗੜ੍ਹ ਪੀਜੀਆਈ ਵਰਗੇ ਹਸਪਤਾਲ ਦੇ ਲਈ ਰੈਫਰ ਨਹੀਂ ਕੀਤਾ ਜਾਵੇਗਾ, ਕਿਉਂਕਿ ਉਹਨਾਂ ਦੇ ਕੋਲ ਹੁਣ ਮਾਹਿਰ ਡਾਕਟਰਾਂ ਦੀ ਟੀਮ ਮੌਜੂਦ ਹੈ। Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਸਪਤਾਲ ਦੇ ਵਿੱਚ ਆਯੁਸ਼ਮਾਨ ਸਕੀਮ ਮਿਲੇਗੀ ਅਤੇ ਨਾਲ ਹੀ ਜਨ ਔਸ਼ਧੀ ਕੇਂਦਰ ਵੀ ਹਸਪਤਾਲ ਦੇ ਵਿੱਚ ਖੋਲ੍ਹਿਆ ਜਾਵੇਗਾ, ਤਾਂ ਕਿ ਹਸਪਤਾਲ ਦੇ ਮਰੀਜ਼ਾਂ ਨੂੰ ਬਿਹਤਰ ਸੁਵਿਧਾਵਾਂ ਮਿਲ ਸਕਣ। ਉੱਥੇ ਹੀ Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਸੰਦੀਪ ਨੇ ਦੱਸਿਆ ਕਿ ਪੇਟ ਦੇ ਹਰ ਤਰ੍ਹਾਂ ਦੇ ਆਪਰੇਸ਼ਨ ਉਹਨਾਂ ਵੱਲੋਂ ਕੀਤੇ ਜਾ ਰਹੇ ਹਨ ਅਤੇ ਦੂਰਬੀਨ ਦੇ ਨਾਲ ਵੀ ਆਪਰੇਸ਼ਨ ਹਸਪਤਾਲ ਦੇ ਵਿੱਚ ਸ਼ੁਰੂ ਕਰ ਦਿੱਤੇ ਗਏ ਹਨ। ਉਹਨਾਂ ਨੇ ਦੱਸਿਆ ਕਿ ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਲਗਭਗ ਪੈਂਤੀ ਤੋਂ ਜ਼ਿਆਦਾ ਮੇਜਰ ਆਪਰੇਸ਼ਨ ਅਤੇ ਤੀਹ ਤੋਂ ਜ਼ਿਆਦਾ ਮਾਈਨਰ ਆਪਰੇਸ਼ਨ ਉਹਨਾਂ ਵੱਲੋਂ ਕੀਤੇ ਜਾ ਚੁੱਕੇ ਹਨ ਤੇ ਜਿਸ ਦੇ ਨਾਲ ਮਰੀਜ਼ਾਂ ਨੂੰ ਕਾਫੀ ਰਾਹਤ ਮਿਲੀ ਹੈ, ਤੇ ਜਿਸ ਤੋਂ ਬਾਅਦ ਮਰੀਜ਼ਾਂ ਦੇ ਰਿਸ਼ਤੇਦਾਰ ਵੀ ਡਾਕਟਰਾਂ ਦਾ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਸਨ। ਤੇ ਹੁਣ ਹਸਪਤਾਲ ਦੇ ਵਿੱਚ ਮਰੀਜ਼ਾਂ ਦਾ ਝੁਕਾਅ ਜ਼ਿਆਦਾ ਹੋਣ ਦੇ ਚੱਲਦੇ ਹੋਏ ਸਟਾਫ ਦੀ ਸ਼ੋਰਟੇਜ, ਓਵਰਬਰਡਨ ਅਤੇ ਓਟੀ ਦੇ ਲਈ ਕਿਤੇ ਨਾ ਕਿਤੇ ਸਟਾਫ ਦੀ ਕਮੀ ਦੇ ਚੱਲਦੇ ਹੋਏ ਆਪਰੇਸ਼ਨਾਂ ਦੇ ਵਿੱਚ ਕੁਝ ਦੇਰੀ ਹੋ ਰਹੀ ਹੈ, ਪਰ ਫਿਰ ਵੀ ਹਸਪਤਾਲ ਦੇ ਵਿੱਚ ਵਧੀਆ ਇਲਾਜ ਚੱਲ ਰਿਹਾ ਹੈ। B B M B ਹਸਪਤਾਲ ਦੇ ਡਾਕਟਰਜ਼, ਪੀਐਮਓ ਚੀਫ ਅਤੇ ਚੇਅਰਮੈਨ ਦੇ ਪ੍ਰਯਾਸਾਂ ਦੇ ਚੱਲਦੇ ਹੋਏ ਇਸ ਹਸਪਤਾਲ ਨੂੰ ਇੱਕ ਵਿਸ਼ਾਲ ਹਸਪਤਾਲ ਬਣਾਉਣ ਦਾ ਪ੍ਰਯਾਸ ਕੀਤਾ ਜਾ ਰਿਹਾ ਹੈ ਤੇ ਜੋ ਕਿ ਇੱਕ ਆਪਣੇ ਆਪ ਦੇ ਵਿੱਚ ਕਾਬਲੇ ਤਾਰੀਫ ਹੈ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਠੀਕ ਹੈ ਜੀ, ਇਹਦਾ ਨਾਮ ਬਲਵੀਰ ਕੌਰ ਹੈ ਔਰ ਜਿਸ ਦਿਨ ਇਹਨੂੰ ਪੀਜੀਆਈ ਲੈ ਗਏ ਤੇ ਉਸ ਦਿਨ ਬਿਲਕੁਲ ਬੋਲਦੀ ਨਹੀਂ ਥੀ ਔਰ ਪੰਪ ਦੇ ਨਾਲ ਸਾਹ ਦੇ ਰਹੇ ਥੇ ਇਸਨੂੰ। ਤਿੰਨ ਦਿਨ ਪੰਪ ਦੇ ਸਾਹ ਤੇ ਰਹੀ ਉਹ। ਫਿਰ ਉਸ ਤੋਂ ਬਾਅਦ ਇਹਨੂੰ ਆਕਸੀਜਨ ਲੱਗ ਗਈ, ਤਕਰੀਬਨ ਪੰਦਰਾਂ ਦਿਨ ਰਹੀ ਆਕਸੀਜਨ ਵੀ ਲੱਗੀ ਵੀ। ਫਿਰ ਉਸ ਤੋਂ ਬਾਅਦ ਮਤਲਬ ਕਿ ਸੱਤ ਤਰੀਕ ਨੂੰ ਸਾਨੂੰ ਪੀਜੀਆਈ ਤੋਂ ਉਰੇ ਕਰਤਾ ਤਾ ਰੈਫਰ। ਸਤਾਈ ਤਰੀਕ ਨੂੰ ਐਡਮਿਟ ਹੋਈ ਥੀ ਪੀਜੀਆਈ, ਫਿਰ ਸੱਤ ਨੂੰ ਉਰੇ ਕਰਤੇ। ਸੱਤ ਤੇ ਬਾਅਦ ਫਿਰ ਉਰੇ ਪੰਜ ਸੱਤ ਦਿਨ ਬਾਅਦ ਆਕਸੀਜਨ ਖੁੱਲ੍ਹ ਗਈ ਤੀ। ਫਿਰ ਆਕਸੀਜਨ ਤੋਂ ਬਾਅਦ ਫਿਰ ਹੁਣ ਠੀਕ ਹੈ, ਮਤਲਬ ਕਿ ਫਿਰ ਗਲੇ ਵਿੱਚ ਵੀ ਪਾਈਪ ਥਾ ਇਸਦੇ, ਫਿਰ ਉਹ ਵੀ ਖੁੱਲ੍ਹ ਗਿਆ, ਉਹਨੂੰ ਵੀ ਦਸ ਬਾਰਾਂ ਦਿਨ ਹੋ ਗਏ ਖੁੱਲ੍ਹੇ ਨੂੰ। ਫਿਰ ਹੁਣ ਠੀਕ ਹੈ ਕੰਡੀਸ਼ਨ ਨਾ ਇਸਦੀ, ਪਹਿਲਾਂ ਨਾਲੋਂ ਬੈਟਰ ਹੈ।
ਕੌਣ ਇਹਨਾਂ ਦਾ ਇਲਾਜ ਕਰ ਰਿਹਾ ਇੱਥੇ ਹਸਪੀਟਲ ਦੇ ਵਿੱਚ?
ਸੰਦੀਪ ਸਰ।
ਸਿਰਫ ਹੁਣ ਤੁਰਨੇ ਦਾ ਥੋੜ੍ਹੀ ਦਿੱਕਤ ਆ ਰਹੀ, ਬਾਕੀ ਠੀਕ ਹੈ।
ਤੁਹਾਨੂੰ ਕੀ ਲੱਗਦਾ ਹੈ, ਜਿਹੜੀ ਇਹ ਸੁਵਿਧਾਵਾਂ ਵਾਸਤੇ ਤੁਹਾਨੂੰ ਪੀਜੀਆਈ ਚੰਡੀਗੜ੍ਹ ਜਾਣਾ ਪੈਂਦਾ ਸੀ, ਉਹ ਇੱਥੇ ਡਾਕਟਰ ਸੰਦੀਪ ਦੇ ਰਹੇ ਨੇ?
ਹਾਂਜੀ ਹਾਂਜੀ, ਸਾਨੂੰ ਮਤਲਬ ਕਿ ਠੀਕ ਟਰੀਟਮੈਂਟ ਹੋ ਰਿਹਾ ਉਰੇ ਅਤੇ ਬਾਕੀ ਵੀ ਨਰਸ ਵਗੈਰਾ ਵੀ ਠੀਕ ਹੈ। ਸੰਦੀਪ ਸਰ ਵੀ ਦੋਨੋਂ ਮਤਲਬ ਤਿੰਨ ਵਾਰ ਰਾਊਂਡ 'ਤੇ ਆਉਂਦੇ ਆ, ਦੁਪਹਿਰ ਨੂੰ ਵੀ ਆਉਂਦੇ, ਸਵੇਰੇ ਵੀ ਆਉਂਦੇ ਔਰ ਸ਼ਾਮ ਨੂੰ ਵੀ ਆਉਂਦੇ ਹੈ ਅਤੇ ਫਿਰ ਦੇਖ ਕੇ ਜਾਂਦੇ ਮਰੀਜ਼। ਪੀ ਜੀ ਆਈ ਤੋਂ ਮਤਲਬ ਕਿ ਇਸ ਤੋਂ ਵਧੀਆ ਪੀ ਜੀ ਆਈ ਨਹੀਂ ਹੈ, ਮੈਂ ਤਾਂ ਇਹ ਕਹਿ ਕਹਿ ਸਕਦੀ।
ਅੱਜ ਦੀ ਡੇਟ ਦੇ ਵਿੱਚ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਜੀ ਡਾਕਟਰ ਸਾਹਿਬ ਨੂੰ ਫਿਰ?
ਡਾਕ- ਡਾਕਟਰ ਸਾਹਿਬ ਬਹੁਤ ਅੱਛੇ ਹੈ, ਨੇਚਰ ਵੀ ਬਹੁਤ ਅੱਛਾ ਹੈ ਡਾਕਟਰ ਸਾਹਿਬ ਦਾ। Thank you ਕਹਿ ਰਹੀ ਮੈਂ, ਸਾਰੇ ਕਹਿ ਰਹੇ ਅਸੀਂ ਪੂਰੇ ਪਰਿਵਾਰ ਦੇ ਮੈਂਬਰ ਕਹਿ ਰਹੇ ਹੈ। ਹੁਣ ਠੀਕ ਹੈ, ਮਤਲਬ ਬਹੁਤ ਉੱਥੇ ਨਾਲੋਂ ਬਹੁਤ ਜ਼ਿਆਦਾ ਅੱਛੀ ਟਰੀਟਮੈਂਟ ਹੈ ਉਰੇ।
राजकुमारी।
राजकुमारी, क्या हुआ था इनको उस समय, कैसे थे, अब कैसे हैं?
ਆਪਰੇਸ਼ਨ ਕਰਿਆ ਨਾ, ਉਹਦੇ ਬਾਅਦ ਤੋਂ ਠੀਕ ਹੀ ਹੈ, ਪਰ ਇਹਨਾਂ ਨੂੰ ਦਿੱਕਤ ਇਹ ਆਈ ਹੈ ਵੀ ਨੀਂਦ ਨਹੀਂ ਆਉਂਦੀ थी ਬਿਲਕੁਲ ਹੀ। तीन दिन ਹੋ ਗਏ, ਅੱਖਾਂ ਇੱਥੇ ਹੀ ਰੱਖੀਆਂ ਖੁੱਲੀਆਂ ਇਹਨਾਂ ਨੇ। ਹੁਣ ਥੋੜ੍ਹਾ ਫਰਕ ਪਿਆ, ਹੁਣ ਨੀਂਦ ਆਈ थी ਥੋੜ੍ਹੀ ਸੀ।
ਸੱਟ ਕਿਵੇਂ ਲੱਗੀ ਹੈ?
ਐਕਸੀਡੈਂਟ ਹੋਇਆ ਸੀ ਐਨ ਐਫ ਐਲ ਕੀ ਫੈਕਟਰੀ ਵੱਲ, ਗੋਲ ਚੱਕਰ ਕੇ ਕੋਲ। ਗੱਡੀ ਵਾਲਾ ਮਾਰ ਕੇ ਚਲ ਗਿਆ, ਰੋਕੀ ਨਹੀਂ। ਇਹ- ਇਹਨਾਂ ਦਾ ਆਟੋ ਵੀ ਖਰਾਬ ਹੋ ਗਿਆ, इनकी हालत भी ਇੱਦਾਂ की ਹੋਈ ਵੀ। उधर वाले हॉस्पिटल से इधर भेज गया फिर मैंने।
ਹੂੰ
उधर तो एक ही दिन रखे, मतलब उधर रखा नहीं था, थोड़ी देर ही रखे उधर, फिर इधर भेजा मैंने। फिर ये डॉक्टर साहब मैंने मिले, ਇਹਨਾਂ ਦੇ ਹੱਥ 'ਚ ਕੇਸ दिया मैं। फिर यही मतलब अब तो हूँ ठीक है, पेट में ही जो ਸੱਟ लगी है। धक्के ही खाने थे वो तो सब्र करके ਅਸੀਂ ਡਾਕਟਰ ਕੇ ਕੋਲ ਸਬਰ ਕਰਕੇ ਬੈਠੇ। ਮੈਂ ਕਿ ਤੁਸੀਂ ਹੈ, ਬਾਕੀ ਉੱਪਰ ਵਾਲਾ ਹੈਗਾ ਬਚਾਨੇ ਵਾਲਾ। ਹੁਣ ਠੀਕ ਹੈਗੇ ਵੈਸੇ। डॉक्टर साहब तो भगवान के बराबर ही हैं सर। मेरे तो बहुत सारा कुछ अच्छा करिया अपने बल से, ठीक है। इन्होंने तो कोशिश तो पूरी करी है, ठीक ठाक है। दवाइयाँ गोलियाँ ऐन टाइम से मंगा रहे हैं, खवा रहे हैं, सारा कुछ ठीक है अब।
B B M B hospital ਦੇ ਵਿੱਚ ਪੇਟ ਦੇ ਰਿਗਾਰਡਿੰਗ ਹਰ ਤਰੀਕੇ ਦੇ ਆਪਰੇਟ ਕੀਤੇ ਜਾਂਦੇ ਹਨ, ਜਿਵੇਂ ਕਿ ਪੇਟ ਦਾ ਕੈਂਸਰ, ਪਿੱਤੇ ਪਿੱਤੇ ਵਿੱਚ ਪੱਥਰੀ, ਖਾਣੇ ਵਾਲੀ ਨਾਲੀ ਵਿੱਚ ਪੱਥਰੀ, ਪੈਂਕਰੀਆਸ, ਆਂਤ ਰੁਕੀ ਹੋਈ, ਆਂਤ ਫਟੀ ਹੋਈ, ਗਦੂਤਾਂ ਦਾ, ਕਿਡਨੀ ਵਿੱਚ ਕੋਈ ਪੱਥਰੀ, ਇਹ ਸਾਰੇ ਕੁੱਲ ਮਿਲਾ ਕੇ ਕੋਈ ਵੀ ਸਰੀਰ ਦਾ ਕੈਂਸਰ ਹੈ, ਸਾਰੇ ਇੱਥੇ ਆਪਰੇਟ ਕੀਤੇ ਜਾਂਦੇ ਹਨ।
ਸਰ, ਜੇ ਅਸੀਂ ਗੱਲ ਕਰੀਏ ਤਾਂ ਇਸ ਮਹੀਨੇ ਲਗਭਗ ਤੁਹਾਡੇ ਵੱਲੋਂ ਕਿੰਨੇ ਆਪਰੇਟ ਕਰ ਦਿੱਤੇ ਗਏ ਨੇ?
ਇਸ
ਮੇਜਰ ਮੇਜਰ ਤੇ ਮਾਈਨਰ ਦੋਨੋਂ ਮਿਲਾ ਕੇ।
ਇਸ ਮਹੀਨੇ ਰਾਊਂਡ ਅਬਾਊਟ ਪੰਦਰਾਂ ਸੋਲਾਂ ਦਿਨਾਂ ਦੇ ਵਿੱਚ ਹੀ ਦਸੰਬਰ ਦੇ ਮੈਂ ਪੈਂਤੀ ਤੋਂ ਜ਼ਿਆਦਾ ਮੇਜਰ ਆਪਰੇਟ ਕਰ ਚੁੱਕਾ ਹਾਂ ਅਤੇ ਆਲਮੋਸਟ ਤੀਹ ਪਲੱਸ ਮੈਂ ਮਾਈਨਰ ਕੇਸ ਕਰ ਚੁੱਕਾ ਹਾਂ।
ਸਰ, ਕੋਈ ਅਜਿਹਾ ਐਕਸਪੀਰੀਅੰਸ ਜਿਹੜਾ ਤੁਸੀਂ ਵੇਖਦੇ ਹੋ ਕਿ ਪੀਜੀਆਈ ਵਰਗੇ ਵੱਡੇ ਹਸਪੀਟਲ ਦੇ ਵਿੱਚ ਆਪਰੇਟ ਹੋਣਾ ਸੀ, ਪਰ ਤੁਸੀਂ ਆਪਰੇਟ ਕੀਤਾ ਹੈ ਅਤੇ ਤੁਸੀਂ ਸੈਟਿਸਫਾਈ ਹੋ ਉਸ ਤੋਂ?
ਹਾਂਜੀ, ਪਿਛਲੇ ਤਿੰਨ ਦਿਨ ਪਹਿਲਾਂ ਸਾਡੇ ਕੋਲ ਇੱਕ ਰੋਡ ਸਾਈਡ ਐਕਸੀਡੈਂਟ ਪੇਸ਼ੈਂਟ ਆਇਆ ਸੀਗਾ। ਆਟੋ ਡਰਾਈਵਰ ਸੀਗਾ ਉਹ ਅਤੇ ਉਹਨਾਂ ਦੇ ਆਟੋ ਦਾ ਐਕਸੀਡੈਂਟ ਹੋ ਗਿਆ ਸੀ ਅਤੇ ਆਟੋ ਪਲਟ ਗਿਆ ਸੀ, ਜਿਸ ਵਿੱਚ ਕਿ ਉਹਨਾਂ ਦੀ ਪੇਟ ਦੀ ਜਿਸ ਵਿੱਚ ਕਿ ਉਹਨਾਂ ਦੀ ਪੇਟ ਦੀ ਆਂਤ ਜਿਹੜੀ ਹੈ ਉਹ ਫਟ ਗਈ ਸੀਗੀ ਅਤੇ ਉਹ ਮੇਰੇ ਕੋਲ ਐਮਰਜੈਂਸੀ ਵਿੱਚ ਆਏ ਸਨ। ਅਸੀਂ ਪ੍ਰੋ ਪੇਸ਼ੈਂਟ ਨੂੰ ਪ੍ਰੋਪਰ ਰੀਸਸਿਟੇਟ ਕਰਕੇ ਉਹਨਾਂ ਦਾ ਅਗਲੇ ਦਿਨ ਆਪਰੇਟ ਲਿਆ ਅਤੇ ਉਹਨਾਂ ਦੇ ਪੇਟ ਦੀ ਆਂਤ ਸਾਰੀ ਮੈਂ ਖੁਦ ਰਿਪੇਅਰ ਕੀਤੀ ਅਤੇ ਹੁਣ ਪੇਸ਼ੈਂਟ ਜਿਹੜਾ ਹੈ ਉਹ ਬਿਲਕੁਲ ਸਟੇਬਲ ਹੈ।
ਇੱਕ ਹੋਰ ਤੁਸੀਂ ਮਿਲਾ ਰਹੇ ਸੀ ਪੇਸ਼ੈਂਟ ਜਿਹੜਾ ਪੀਜੀਆਈ ਤੋਂ ਇੱਥੇ ਆਇਆ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਪੇਸ਼ੈਂਟ ਹਸਬੈਂਡ ਵਾਈਫ ਦਾ ਰੋਡ ਸਾਈਡ ਐਕਸੀਡੈਂਟ ਹੋਇਆ ਸੀ, ਵਾਈਫ ਅਨਕੌਂਸ਼ੀਅਸ ਸੀਗੀ ਅਤੇ ਆਲਮੋਸਟ ਉਹ ਪੰਦਰਾਂ ਦਿਨ ਪੀਜੀਆਈ ਰਹਿ ਕੇ ਆਏ ਸੀਗੇ। ਉਸ ਤੋਂ ਬਾਅਦ ਟਰਸ਼ਰੀ ਕੇਅਰ ਦੇ ਲਈ ਪੀਜੀਆਈ ਨੇ ਬੀਬੀਐਮਬੀ nangal ਮੇਰੇ ਕੋਲ ਭੇਜ ਦਿੱਤੇ ਸਨ ਅਤੇ ਇਸ ਟਰਸ਼ਰੀ ਕੇਅਰ ਦੌਰਾਨ ਹੀ ਮਰੀਜ਼ ਹੁਣ ਬੋਲਣ ਲੱਗ ਪਿਆ ਹੈ। ਉਹਦੀ ਟ੍ਰੈਕਿਓਸਟਮੀ ਆਊਟ ਹੋ ਗਈ ਹੈ, ਜਿਹੜੀ ਟ੍ਰੈਕਿਓਸਟਮੀ ਮੀਨਸ ਗਲ ਵਿੱਚ ਪਾਈ ਹੋਈ ਪਾਈਪ, ਅਤੇ ਮਰੀਜ਼ ਥੋੜ੍ਹਾ ਥੋੜ੍ਹਾ ਚੱਲਣ ਵੀ ਲੱਗ ਪਿਆ ਹੈ। ਦੂਰਬੀਨ ਦੇ ਨਾਲ ਸਰ ਪਿੱਤੇ ਦਾ ਆਪਰੇਸ਼ਨ ਕੀਤਾ ਜਾਂਦਾ ਹੈ, ਅਪੈਂਡਿਕਸ ਦਾ ਕੀਤਾ ਜਾਂਦਾ ਹੈ, ਗਦੂਤਾਂ ਦਾ ਕੀਤਾ ਜਾਂਦਾ ਹੈ, ਈਵਨ ਕਿ ਕਿਡਨੀ ਵਿੱਚੋਂ ਪੱਥਰੀ ਵੀ ਇੱਥੇ ਹੀ ਆਪਾਂ ਕੱਢ ਦਿੰਦੇ ਹਾਂ ਸਰ। ਔਰ ਕੋਈ ਜਿੰਨ ਮਤਲਬ ਜੋ ਵੀ ਦੂਰਬੀਨ ਨਾਲ ਆਪਰੇਸ਼ਨ ਪੋਸੀਬਲ ਹੈ, ਉਹ ਇੱਥੇ ਮੈਂ ਆਪ ਕਰ ਦਿੰਦਾ ਹਾਂ ਜੀ।
ਸਰ, ਕੁਛ ਇਸ ਤਰ੍ਹਾਂ ਦਾ ਵੀ ਹੈ, ਲੋਕਾਂ ਦੀ ਸੋਚ ਹੈ ਕਿ ਦੂਰਬੀਨ ਦੇ ਆਪਰੇਸ਼ਨ ਜ਼ਿਆਦਾ ਸਕਸੈਸ ਨਹੀਂ ਹੁੰਦੇ, ਇਸ ਤਰ੍ਹਾਂ ਦਾ ਵੀ ਹੈ ਕੁਛ?
ਨਹੀਂ, ਦੂਰਬੀਨ ਦੇ ਆਪਰੇਸ਼ਨ ਸਕਸੈਸ ਹੁੰਦੇ ਨੇ। ਦੂਰਬੀਨ ਦੇ ਆਪਰੇਸ਼ਨ ਦੇ ਨਾਲ ਪੇਸ਼ੈਂਟ ਨੂੰ ਦਰਦ ਘੱਟ ਹੁੰਦੀ ਹੈ, ਉਹ ਪੇਸ਼ੈਂਟ ਰਿਕਵਰੀ ਜਲਦੀ ਹੋ ਜਾਂਦੀ ਹੈ ਪੇਸ਼ੈਂਟ ਦੀ, ਪੇਟ 'ਤੇ ਟਾਂਕੇ ਨਹੀਂ ਲੱਗਦੇ। ਦੇਖੋ, ਬੀਬੀਐਮਬੀ ਦੇ ਵਿੱਚ ਕਾਫੀ ਸਟਾਫ ਦੀ ਸ਼ਾਰਟੇਜ ਹੈ ਔਰ ਥੋੜ੍ਹਾ ਜਿਹਾ ਪਿਛਲੇ ਕੁਛ ਸਮੇਂ ਦੇ ਵਿੱਚ ਕੀ ਹੈ ਕਿ ਬੀਬੀਐਮਬੀ ਦੇ ਮਤਲਬ ਮਰੀਜ਼ਾਂ ਦਾ ਝੁਕਾਅ ਬੀਬੀਐਮਬੀ ਹਸਪਤਾਲ ਵੱਲ ਬਹੁਤ ਜ਼ਿਆਦਾ ਹੋਇਆ ਹੈ। ਇਸ ਕਰਕੇ ਥੋੜ੍ਹਾ ਜਿਹਾ ਸਟਾਫ ਜਿਹੜਾ ਸਾਡਾ ਹੈ ਓਵਰਬਰਡਨ ਹੈ। ਇਸ ਕਰਕੇ ਥੋੜ੍ਹਾ ਜਿਹਾ ਇਹ ਮਤਲਬ ਕਿ ਓ ਟੀ ਨੂੰ ਲੈ ਕੇ ਥੋੜ੍ਹੇ ਬਹੁਤੇ ਇਹ ਸਟਾਫ ਦੀ ਅਵੇਲੇਬਿਲਿਟੀ ਨਹੀਂ ਹੋਣਾ, ਆਪਰੇਸ਼ਨ ਵਿੱਚ ਦੇਰੀ ਹੋਣਾ, ਇਹ ਸਾਨੂੰ ਥੋੜ੍ਹੀਆਂ ਜਿਹੀਆਂ ਮੁਸੀਬਤ ਦਾ ਝੱਲਣੀਆਂ ਪੈ ਰਹੀਆਂ ਹਨ। ਸਰ, ਸਾਰੇ ਆਪਣੇ ਪੀਐਮਓ ਮੈਮ ਬੜੇ ਪੋਜ਼ੀਟਿਵ ਨੇ ਔਰ ਪੂਰੀਆਂ ਕੋਸ਼ਿਸ਼ਾਂ ਕਰ ਰਹੇ ਨੇ ਕਿ ਹਸਪੀਟਲ ਦੇ ਵਿੱਚ ਸਟਾਫ ਆਏ। ਆਪਣੇ ਚੀਫ ਸਰ ਬਹੁਤ ਜ਼ਿਆਦਾ ਪੋਜ਼ੀਟਿਵ ਨੇ, ਮਤਲਬ ਜੋ ਵੀ ਮੇਰੇ ਹਾਇਰ ਅਥਾਰਟੀਜ਼ ਨੇ, they are very much positive ਔਰ ਉਹ ਚਾਹੁੰਦੇ ਨੇ ਕਿ ਇੱਥੇ ਇਸ ਹਸਪੀਟਲ ਨੇ ਇੰਨੀ ਰਫਤਾਰ ਪਕੜੀ ਹੈ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਔਰ ਇੱਥੇ ਜੋ ਵੀ ਮਾਡਰਨਾਈਜੇਸ਼ਨ ਔਰ ਸਟਾਫ, ਇਹ ਸਾਰਾ ਪ੍ਰੋਪਰ ਇਕਵਿਪਮੈਂਟ ਸਾਰੇ ਜਲਦੀ ਤੋਂ ਜਲਦੀ ਪੂਰੀ ਕਰਕੇ ਇੱਕ ਇਹਨੂੰ ਇੱਕ ਵਧੀਆ ਵਿਸ਼ਾਲ ਹਸਪਤਾਲ ਬਣਾਇਆ ਜਾਵੇ।
ये आयुष्मान स्कीम और जो हॉस्पिटल रेनोवेशन है, ये हमारे अध्यक्ष महोदय की मार्गदर्शन पे ही कमिटीज़ बनी हुई हैं और सेक्रेटरी साहब और मेंबर इरिगेशन भी आए थे और मेंबर इरिगेशन ने मुझे बहुत हौसला दिलाया। इनफैक्ट हमारी काफ़ी सारी हॉस्पिटल की रेनोवेशन की बातें उन्होंने मान ली है, तो अब आपको आने वाले दिनों में होपफुली अच्छा हॉस्पिटल देखने को मिलेगा, जिसमें कुछ रिवाइज स्ट्रक्चर्स होंगे और कुछ नए प्रोजेक्ट्स होंगे। वो मैं अभी आपको सारी डिस्क्लोज़ नहीं कर सकती, जब हम आपके सामने लाएंगे तब आपको हर्ष होगा। मेरे को मेंबर आई साहब ने, मेंबर इरिगेशन साहब ने तो जन औषधि खोलने के लिए भी जल्दी से जल्दी हिदायत हिदायत दी है। तो आयुष्मान के बाद हम हॉस्पिटल में एक जन औषधि केंद्र भी खोलेंगे। तो मैं सेक्रेटरी साहब और मेंबर साहब और चीफ साहब और अध्यक्ष महोदय सबकी बहुत आभारी हूँ कि वो मुझे बहुत हेल्पिंग हैंड मिलता है उनसे और मैं उनके मार्गदर्शन में अच्छा काम कर पाती हूँ।
ऐसा माना जा सकता है कि आने वाले दिनों में बड़े शहरों में जैसे अस्पतालों में सुविधाएं मिलती हैं, वो सुविधाएं बीबीएमबी अस्पताल में मिलने जा रही हैं।
हाँ जी, काफ़ी हद तक हम आपको सुविधाएं देंगे। प्रॉब्लम हमारे साथ ये है कि जैसे ये दस ये जो हॉस्पिटल है ये हंड्रेड बेडेड हॉस्पिटल है। हंड्रेड बेडेड हॉस्पिटल में गवर्नमेंट की गाइडलाइंस के हिसाब से कुछ हिदायतें हैं, तो हम उन हिदायतों के अनुसार इसको डेवलप करेंगे। तो हम इसको एक अच्छा मॉडर्नाइज हॉस्पिटल बनाएंगे जिसपे ज़्यादा से ज़्यादा पब्लिक को यहाँ पे सुविधाएं मिल सके और पेशेंट्स को फिर चंडीगढ़ रेफ़र करना मुश्किल कम पड़ जाए। तो हम चाहते हैं हमारे पास सारे स्पेशलिटी के डॉक्टर्स अभी मौजूद हैं, तो पेशेंट्स यहीं पर ट्रीट हो जाएं तो लोगों को भी फ़ायदा होगा, सरकार को भी फ़ायदा होगा और हमारे बोर्ड वाले तो इसके लिए कटिबद्ध है। तो चेयरमैन साहब और मेंबर साहब और सेक्रेटरी साहब मुझसे आए दिन वार्ता करते रहते हैं और वो समय सीमा के अंदर जल्द से जल्द काम चाहते हैं, तो उनका सहयोग है मुझे काफ़ी। चीफ साहब पर्सनली बहुत इंटरेस्ट लेते हैं। मैंने स्टाफ की भी डिमांड करी है कि अब क्योंकि हमारे पास ऑलमोस्ट समस्त स्पेशलिटी के डॉक्टर्स मौजूद हैं और काफ़ी सर्जरीज हो रही है, मेडिसिन का भी काफ़ी काम है, चेस्ट और टीबी के भी डॉक्टर हमारे पास उपलब्ध हैं, पीडियाट्रिशियन भी हैं, तो हम सारे डिपार्टमेंट्स को अपग्रेड कर रहे हैं। और चीफ साहब को मैंने लिख कर भी दिया है कि हमें स्टाफ और फार्मासिस्ट ज़्यादा से ज़्यादा दें, तो वो भी उन्होंने अप्रूवल दे दी है। तो होपफुली आपको विद स्टाफ अच्छी फैसिलिटीज़ लोगों के लिए ज़रूर मिलेंगी।
ठीक।